ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਜਿੱਥੇ ਇੱਕ ਪਾਸੇ ਇਸ਼ਾਂਕ ਚੱਬੇਵਾਲ ਜਿੱਤ ਚੁੱਕੇ ਨੇ, ਰੌਂਡ ਭਾਵੇਂ ਹੁਣ ਜਿੰਨੇ ਮਰਜ਼ੀ ਬਾਕੀ ਰਹਿ ਗਏ ਹੋਣ, ਲੇਕਿਨ ਪਹਿਲੇ ਰੌਂਡ ਤੋਂ ਲੈ ਕੇ ਹੁਣ ਤੱਕ ਲਗਭਗ ਤੀਹ ਹਜ਼ਾਰ ਤੋਂ ਪਲੱਸ ਵੋਟਾਂ ਦੇ ਵੱਡੇ ਫਰਕ ਦੇ ਨਾਲ ਜਿੱਤ ਗਏ ਨੇ, ਜਿੱਤ ਵੱਲ ਵਧ ਰਹੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਂਕ ਚੱਬੇਵਾਲ, ਹਲਕਾ ਚੱਬੇਵਾਲ ਤੋਂ। ਦੂਸਰੇ ਪਾਸੇ ਵੱਡੀ ਮੋਹਰ ਲੱਗੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਇੱਕ ਪਾਸੇ ਕਾਂਗਰਸ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਨੇ ਆਪਣੀ ਪਤਨੀ ਯਾਨੀ ਕਿ ਅੰਮ੍ਰਿਤਾ ਵੜਿੰਗ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਅੱਡੀ ਚੋਟੀ ਦਾ ਚੋਰ ਲਗਾਇਆ ਜ਼ੋਰ ਲਗਾਇਆ ਗਿਆ, ਪੂਰੇ ਤਾਮ ਝਾਮ ਚੋਕੇ ਗਏ, ਲੇਕਿਨ ਪਾਸਾ ਪਲਟ ਕਰ ਦਿੱਤਾ ਹੈ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹਾਰੇ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਦੀ ਕਿਸਮਤ ਨੇ ਸਾਥ ਨਹੀਂ ਦਿੱਤਾ। ਬਾਰਾਂ ਸੌ ਦੇ ਛੋਟੇ ਫਰਕ ਨਾਲ ਹਾਰੇ ਸੀ Dimpy Dhillon. Dimpy Dhillon ਨੇ ਅਲਵਿਦਾ ਕਿਹਾ। ਅੱਜ ਤੋਂ ਪਹਿਲਾਂ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ, ਬਾਜੀ ਮਾਰ ਦਿੱਤੀ ਗਈ ਹੈ, ਜਿਮਨੀ ਚੋਣ ਜਿੱਤ ਲਈ ਗਈ ਹੈ Dimpy Dhillon ਦੇ ਦੁਆਰਾ। Dimpy Dhillon ਜਿਹੜੇ ਸਿਆਸੀ, ਜੇਕਰ ਉਹਨਾਂ ਦੀ ਕੈਰੀਅਰ ਦੀ ਸ਼ੁਰੂਆਤ ਕਰੀਏ ਤੇ ਹਲਕਾ Giddarbaha ਦੇ ਵਿੱਚ ਹੋਏ ਸੀ, ਪਛਾੜ ਕੇ ਰੱਖ ਦਿੱਤਾ ਹੈ, ਧੱਕਾ ਮਾਰਤਾ ਹੈ ਪਿਛਾ ਨੂੰ ਬੀਬਾ ਅੰਮ੍ਰਿਤਾ ਵੜਿੰਗ ਨੂੰ। ਅੰਮ੍ਰਿਤਾ ਵੜਿੰਗ ਨੇ ਕਿਹਾ ਸੀ ਕਿ ਬਾਰਾਂ ਵਜੇ ਤੋਂ ਬਾਅਦ ਸਾਡੇ ਹੱਕ ਦੇ ਵਿੱਚ ਫਤਵੇ ਆਉਣਗੇ ਜਿੱਤ ਦੇ, ਲੇਕਿਨ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਆਏ ਨੇ ਅੰਮ੍ਰਿਤਾ ਵੜਿੰਗ ਕਾਂਗਰਸ ਪਾਰਟੀ ਵੱਲੋਂ। ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਪਛਾੜ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ, ਯਾਨੀ ਕਿ ਜਿੱਤ ਦੀ ਜਿਹੜੀ ਮੋਹਰ ਹੈ ਉਹ Dimpy Dhillon ਦੇ ਮੱਥੇ ਉੱਤੇ ਲੱਗ ਚੁੱਕੀ ਹੈ, ਕਿਉਂਕਿ Dimpy Dhillon ਦੇ ਸਮਰਥਕਾਂ ਵੋਟਰਾਂ ਵੱਲੋਂ ਕੱਲ੍ਹ ਦੇ ਹੀ ਗੁਲਾਬ ਦੇ ਫੁੱਲ ਖਰੀਦੇ ਗਏ। ਉਹ ਕਹਿੰਦੇ ਸੀ ਕਿ ਅਸੀਂ ਗੁਲਾਬ ਦੇ ਫੁੱਲਾਂ ਦੀ ਵਰਖਾ ਕਰਨੀ ਹੈ Dimpy Dhillon ਦੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, Dimpy Dhillon ਦੇ ਭਰਾ ਸੰਨੀ ਢਿੱਲੋਂ ਨੇ ਦਹਾੜ ਮਾਰ ਦਿੱਤੀ ਹੈ ਕਿ ਅਸੀਂ ਜਿੱਤ ਗਏ ਹਾਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਅੰਮ੍ਰਿਤਾ ਵੜਿੰਗ ਨੂੰ ਮਾਤ ਪਾ ਦਿੱਤੀ ਹੈ Dimpy Dhillon ਨੇ। Dimpy Dhillon ਦੇ ਨਾਮ ਉੱਤੇ ਜਿੱਤ ਦੀ ਮੋਹਰ ਲੱਗ ਚੁੱਕੀ ਹੈ। ਢੋਲ ਢਮੱਕੇ ਵੱਜਣੇ ਸ਼ੁਰੂ ਹੋ ਗਏ ਨੇ Dimpy Dhillon ਦੇ ਹੱਕ ਦੇ ਵਿੱਚ। ਹਲਕਾ Giddarbaha, ਹਲਕਾ Giddarbaha ਪੰਜਾਬ ਦੀ ਨੰਬਰ ਇੱਕ ਹੌਟ ਸੀਟ ਬਣੀ ਹੋਈ ਸੀ। ਸੂਤਰ ਦੱਸਦੇ ਨੇ ਕਿ Dimpy Dhillon ਨੇ ਕਾਫੀ ਵੱਡਾ ਪਛਾੜ ਦਿੱਤਾ ਹੈ, ਬੈਕ ਧਕੇਲ ਦਿੱਤਾ ਹੈ, ਯਾਨੀ ਕਿ ਵੱਡੇ ਮਾਰਜਨ ਦੇ ਨਾਲ ਅੱਗੇ ਵਧ ਗਿਆ, ਜਿੱਤ ਉੱਤੇ ਮੋਹਰ ਲੱਗ ਚੁੱਕੀ ਹੈ Dimpy Dhillon ਦੀ। ਧੰਨਵਾਦ।